ਖੀਰੇ ਦਾ ਬੀਜ ਜਿਹੜਾ ਜੀ, ਉਹ ਇੱਕ ਇੱਕ ਜਿਹੜਾ ਆਪਾਂ ਬੀਜ ਆ, ਇਹਨਾਂ ਟਰੇਵਾਂ ਦੇ ਵਿੱਚ ਇੱਕ ਇੱਕ ਜਿਹੜੇ ਆਪਾਂ ਹੋਲ ਦੇ ਵਿੱਚ ਇੱਕ ਇੱਕ ਬੀਜ ਪਾ ਦੇਣਾ ਜੀ। ਹੁਣ ਆਪਾਂ ਸਾਰੇ ਜਿਹੜਾ ਹੋਲ ਦੇ ਵਿੱਚ ਜਿਹੜੇ ਆ ਜੀ ਉਹ ਬੀਜ ਪਾਤੇ ਆ ਜੀ। ਇਸ ਤੋਂ ਬਾਅਦ ਇਹਨਾਂ ਬੀਜਾਂ ਨੂੰ ਆਪਾਂ ਉੱਪਰੋਂ ਢੱਕ ਦੇਣਾ ਜੀ। ਉਹਦਾ ਜਿਹੜੀ ਢੱਕਣ ਦੀ ਪ੍ਰਕਿਰਿਆ ਹੈ, ਇਹ ਆਪਾਂ ਜਿਹੜਾ ਕੰਪੋਸਟ ਹੈ ਇਸ ਢੰਗ ਨਾਲ ਉੱਪਰ ਪਾ ਕੇ ਤੇ ਉੱਪਰ ਆਪਾਂ ਫਿਰ ਜਿਹੜਾ ਹੈ ਉਹ ਚੰਗੀ ਤਰ੍ਹਾਂ ਜਿਹੜਾ ਉਹ ਹੱਥ ਮਾਰ ਦੇਣਾ ਹੈ, ਜਿਹਦੇ ਨਾਲ ਕਿ ਬੀਜ ਚੰਗੀ ਤਰ੍ਹਾਂ ਢੱਕੇ ਜਾਣ। ਇਹ ਬੀਜਾਂ ਨੂੰ ਢੱਕਣ ਤੋਂ ਬਾਅਦ ਆਪਾਂ ਇਹਨਾਂ ਨੂੰ ਛਾਂ ਦੇ ਵਿੱਚ ਜਿਹੜਾ ਜੀ ਉਹ ਰੱਖ ਦੇਣਾ ਜੀ। ਜਿਸ ਢੰਗ ਨਾਲ ਆਪਾਂ ਦੇਖ ਰਹੇ ਹਾਂ, ਇਸ ਢੰਗ ਨਾਲ ਆਪਾਂ ਇਹਨਾਂ ਨੂੰ ਛਾਂ ਦੇ ਵਿੱਚ ਰੱਖ ਦੇਣਾ ਜੀ। ਛਾਂ ਵਿੱਚ ਇਹ ਬੀਜ ਰੱਖਣ ਤੋਂ ਬਾਅਦ ਜਿਹੜਾ ਜੀ ਆਪਾਂ ਇਹਦੇ ਵਿੱਚ ਜਿਹੜੀ ਆ ਨਮੀ ਜਿਹੜੀ ਆ ਉਹ ਬਣਾ ਕੇ ਰੱਖਣੀ ਆ, ਤਾਂ ਕਿ ਜਿਹੜੇ ਬੀਜ ਆ ਜੀ ਉਹ ਸਹੀ ਢੰਗ ਦੇ ਨਾਲ ਜਰਮੀਨੇਸ਼ਨ ਹੋ ਸਕਣ। ਫੁਹਾਰੇ ਦੇ ਨਾਲ ਆਪਾਂ ਇਹਨੂੰ ਜਿਹੜਾ ਤਕਰੀਬਨ ਇਹਨੂੰ ਪਾਣੀ ਦਿੰਦੇ ਰਹਿਣਾ, ਮੌਸਮ ਦੇ ਹਿਸਾਬ ਦੇ ਨਾਲ ਇਹ ਸਾਰੀ ਆਪਾਂ ਕਿਰਿਆ ਜਿਹੜੀ ਉਹ ਕਰਨੀ ਹੈ।